ਹਾਂ ਡਾਕਟਰ ਸਾਹਿਬ, ਫਿਜ਼ੀਓਥੈਰੇਪੀ ਦੇ ਨਾਲ ਸੰਬੰਧਿਤ ਕੈਂਪ ਤੁਸੀਂ ਲਾਇਆ ਹੈਗਾ ਤੇ ਅ, ਜਿਹੜਾ ਜੋੜਾਂ ਦੇ ਦਰਦ ਦੀ ਸਮੱਸਿਆ ਕਾਫੀ ਲੋਕ ਹੈਗੇ ਆ ਹਨਾ, ਤੇ ਸਰਵਾਈਕਲ ਦੀ ਬਹੁਤ ਸਮੱਸਿਆ ਕਿਵੇਂ ਦੂਰ ਹੋ ਸਕਦੀ ਹੈ, ਤੇ ਅ, ਕੈਂਪ ਦੇ ਵਿੱਚ ਜਿਹੜੇ ਆਏ ਆ ਕਿੰਨੇ ਕੁ ਪੇਸ਼ੈਂਟ ਇਹੋ ਜਿਹੇ ਸੀ?
ਸਾਡੇ ਕੋਲ ਬਹੁਤ ਮਰੀਜ਼ ਮੈਂ ਦੇਖਿਆ ਅੱਜ ਜੋੜਾਂ ਦੇ ਆਏ, ਜਿਹਦੇ ਵਿੱਚ ਗਰਦਨ ਦਰਦ, ਪਿੱਠ ਦਰਦ, ਗੋਡੇ, ਮੋਢੇ, ਮਤਲਬ ਮੈਂ ਹੈਰਾਨ ਸੀਗਾ ਤੇ ਸਾਰਿਆਂ ਦੀ ਇੱਕੋ ਹੀ ਕੰਪਲੇਂਟ ਸੀ ਕਿ ਜੀ ਅਸੀਂ ਗੋਲੀਆਂ ਬਹੁਤ ਖਾ ਲਈਆਂ। ਤੇ ਅਸੀਂ ਸਪੈਸ਼ਲੀ ਫਲੈਕਸ 'ਚ ਜਦੋਂ ਲਿਖਵਾਇਆ, ਉਹ ਇਹ ਲਿਖਵਾਇਆ ਸੀਗਾ ਕਿ ਅਸੀਂ ਬਿਨਾਂ ਦਵਾਈਆਂ ਦੇ ਇਲਾਜ ਕਰਾਂਗੇ, ਤੇ ਲੋਕਾਂ ਨੇ ਇਸ ਚੀਜ਼ ਦਾ ਹੁੰਗਾਰਾ ਲਿਆ। ਤੇ ਉਹ ਦੇਖੋ ਚਾਰ ਚਾਰ ਵੱਜਣ ਵਾਲੇ ਨੇ, ਮੇਰੇ ਖਿਆਲ ਇਹ ਸਾਢੇ ਤਿੰਨ ਹੋ ਗਏ ਜੀ, ਦੋ ਸੌ ਤੋਂ ਉੱਤੇ ਅਸੀਂ ਮਰੀਜ਼ ਦੇਖ ਚੁੱਕੇ ਤੇ ਹਾਲੇ ਵੀ ਮਰੀਜ਼ ਆਈ ਜਾ ਰਹੇ ਨੇ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੋੜਾਂ ਦੀ ਸਮੱਸਿਆਵਾਂ ਬਹੁਤ ਹੈ ਤੇ ਫਿਜ਼ੀਓਥੈਰੇਪੀ ਦੀ ਰਿਕੁਆਇਰਮੈਂਟ ਬਹੁਤ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੇ ਲੱਗਦਾ ਹੈ ਕਿ ਫਿਜ਼ੀਓਥੈਰੇਪੀ ਜਿਹੜੀ ਹੈ ਬੜਾ ਅਪਕਮਿੰਗ ਫੀਲਡ ਹੈ ਤੇ ਇਹ ਹੋਰ ਇਹਨੂੰ ਉਤਸ਼ਾਹਿਤ ਕਰਨਾ ਚਾਹੀਦਾ ਤੇ ਲੋਕਾਂ ਨੂੰ ਬਿਨਾਂ ਦਵਾਈਆਂ ਬਾਰੇ ਅਵੇਅਰ ਕਰਨਾ ਚਾਹੀਦਾ। ਸੋ ਇਹ ਸਾਰਾ ਕੁਝ ਦੇਖਣਾ ਚਾਹੀਦਾ।
ਤੇ ਲੋਕ ਹਸਪਤਾਲਾਂ 'ਚ ਜਾਂਦੇ ਆ, ਡਾਕਟਰ ਕੋਲ ਜਾਂਦੇ ਆ, ਸਰਕਾਰੀ ਹਸਪਤਾਲ ਵੀ ਨੇ, ਪ੍ਰਾਈਵੇਟ ਵੀ ਨੇ। ਚਲੋ ਲੋਕਾਂ ਨੂੰ ਹੁੰਦਾ ਵੀ ਸਾਨੂੰ ਆਰਾਮ ਆਵੇ, ਕਿਤੋਂ ਵੀ ਆਵੇ। ਕੀ ਲੱਗਦਾ ਜਿਵੇਂ ਹੁਣ ਤੁਸੀਂ ਕਿਹਾ ਵੀ ਬਿਨਾਂ ਦਵਾਈਆਂ ਤੋਂ ਜੋੜਾਂ ਦਾ ਦਰਦ ਤੋਂ ਛੁਟਕਾਰਾ ਮਿਲ ਸਕਦਾ, ਸਰ ਕਿਵੇਂ ਹੋਊਗਾ ਉਹ ਤੇ ਕਿਵੇਂ, ਕੀ ਸਲਾਹ ਤੁਹਾਡੀ ਆਮ ਜਨਤਾ ਨੂੰ ਜੀ?
ਪਰ ਜਦੋਂ ਉਹ ਬਿਨਾਂ ਸਲਾਹ ਦੇ ਉਹ ਗੋਲੀ ਖਾ ਰਿਹਾ, ਉਹਨੂੰ ਇਹ ਨਹੀਂ ਪਤਾ ਕਿ ਉਹਦੀ ਕਿਡਨੀ 'ਤੇ ਅਸਰ ਹੋ ਰਿਹਾ, ਉਹਨੂੰ ਇਹ ਨਹੀਂ ਪਤਾ ਕਿ ਉਹਦਾ ਉਹ ਜਿਹੜਾ ਦਰਦ ਹੈ, ਉਹ ਜਿਹੜਾ ਕਿ ਉਹਦਾ ਦੋਸਤ ਸੀਗਾ, ਉਹ ਉਲਟਾ ਹੁਣ ਉਹਨੂੰ ਨੁਕਸਾਨ ਦੇ ਰਿਹਾ ਕਿਉਂਕਿ ਦਰਦ ਦਬਾ ਲਿਆ ਉਹਨੇ। ਸੋ ਇਹ ਜਿਹੜੀ ਜਲਦੀ ਹੈ ਨਾ, ਇਹ ਜਲਦੀ ਮਾਰ ਗਈ। ਦੂਜੀ ਗੱਲ, ਆਪਾਂ ਰੂਟ ਕਾਜ਼ ਨਹੀਂ ਫੜਦੇ, ਕਾਰਨ ਕੀ ਹੈ ਦਰਦ ਦਾ। ਜੇ ਉਹ ਫੜ ਕੇ ਉਹਦਾ ਇਲਾਜ ਕੀਤਾ ਜਾਵੇ ਤਾਂ ਇਹ ਤੋਂ ਵਧੀਆ ਤਾਂ ਹੱਲ ਹੀ ਕੋਈ ਨਹੀਂ, ਤੇ ਇਹ ਹੱਲ ਫਿਜ਼ੀਓਥੈਰੇਪੀ ਦੇ ਰਹੀ ਹੈ। ਸੋ ਸਾਢੇ ਚਾਰ ਸਾਲ ਦਾ ਜਿਹੜਾ ਇਹ ਕੋਰਸ ਹੈ ਪ੍ਰੋਪਰ, ਫਿਰ ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਹੈ, ਫਿਰ ਉਸ ਤੋਂ ਬਾਅਦ ਪੀ ਐਚ ਡੀ ਹੈ। ਸੋ ਹੁਣ ਤਾਂ ਬੜੇ ਕੁਆਲੀਫਾਈਡ ਫਿਜ਼ੀਓਜ਼ ਆ ਗਏ ਨੇ ਪੰਜਾਬ 'ਚ ਤੇ ਇਹ ਚੀਜ਼ਾਂ ਹੱਲ ਹੋ ਸਕਦੀਆਂ ਨੇ। ਤੇ ਸਰਕਾਰ ਨੂੰ ਵੀ ਇਹ ਕਹੂੰਗਾ ਕਿ ਉਹ ਪੋਸਟਾਂ ਕੱਢਣ, ਪੋਸਟਾਂ ਨਹੀਂ ਹੈਗੀਆਂ।
ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ, ਸਭ ਤੋਂ ਜ਼ਿਆਦਾ ਪੇਸ਼ੈਂਟ ਜਿਹੜੇ ਆ ਉਹ ਗਰਦਨ ਦਰਦ ਤੇ ਮੋਢਿਆਂ ਦਰਦ ਜਿਹੜੀਆਂ ਹੈਗੀਆਂ, ਮਹਿਲਾਵਾਂ ਜਿਹੜੀਆਂ ਇਹਦੇ ਨਾਲ ਬਹੁਤ ਪੀੜਿਤ ਹੈ। ਮੰਨ ਲਓ ਅਗਰ ਗੋਡੇ ਦੀ ਤਕਲੀਫ ਹੈ, ਹੈ ਨਾ, ਤੇ ਗੋਡੇ ਤੇ ਆਪਣਾ ਵਜਨ ਆਣਾ, ਆਪਾਂ ਵਜਨ ਪਾ ਰਹੇ ਹਾਂ ਤੇ ਜੇ ਜੋੜ ਆਪਣਾ ਘਸ ਗਿਆ ਤਾਂ ਉਹ ਦਰਦ ਦਿੰਦਾ ਕਿਉਂਕਿ ਜੋੜ ਘਸ ਰਿਹਾ, ਠੀਕ ਹੈ। ਹੁਣ ਉਹਦੇ ਉੱਪਰ ਤੁਸੀਂ ਕੁਝ ਵੀ ਲਾ ਲਓਗੇ, ਉਹ ਤੁਹਾਨੂੰ ਟੈਂਪਰੇਰੀ ਤਾਂ ਰਿਲੀਫ ਦੇਗਾ, ਬਟ ਅਲਟੀਮੇਟਲੀ ਤੁਹਾਨੂੰ ਜੋੜ ਦਾ ਜਿਹੜਾ ਦਰਦ ਹੈ, ਸਾਡੇ ਕੋਲ ਬੜੀਆਂ ਸਾਰੀਆਂ ਐਵੇਂ ਦੀਆਂ ਟੈਕਨੀਕਸ ਹੈਗੀਆਂ ਜਿਹਦੇ ਨਾਲ ਅਸੀਂ ਜੁਆਇੰਟ ਪੇਨ ਜਿਹੜੀ ਹੈ ਉਹ ਰਿਲੀਵ ਕਰ ਦਿੰਦੇ ਆ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਅਜੋਕੇ ਸਮੇਂ ਦੇ ਵਿੱਚ ਇਨਸਾਨ ਆ ਜਿਹੜਾ ਇੰਨਾ ਬਿਜੀ ਹੋ ਗਿਆ ਕਿ ਉਸ ਨੂੰ ਹੋੜ ਲੱਗੀ ਪਈ ਹੈ ਕਿ ਮੈਂ ਇੱਕ ਦੂਜੇ ਤੋਂ ਅੱਗੇ ਨਿਕਲ ਜਾਵਾਂ, ਤੇ ਇਸੇ ਦੌਰਾਨ ਇਨਸਾਨ ਆ ਜਿਹੜਾ ਆਪਣੀ ਸਿਹਤ ਨੂੰ ਤਵੱਜੋ ਨਹੀਂ ਦਿੰਦਾ, ਜਿਸ ਕਰਕੇ ਕਈ ਤਰ੍ਹਾਂ ਦੇ ਰੋਗ ਆ ਜਿਹੜੇ ਇਨਸਾਨ ਨੂੰ ਲੱਗ ਜਾਂਦੇ ਆ, ਜਿਸ ਤੋਂ ਬਾਅਦ ਉਹ ਫਿਰ ਹਸਪਤਾਲਾਂ ਦਾ ਰੁਖ ਕਰਦਾ, ਜਿੱਥੇ ਕਾਫੀ ਮਹਿੰਗੇ ਇਲਾਜ ਵੀ ਹੁੰਦੇ ਨੇ। ਤੇ ਇਸੇ ਨੂੰ ਮੁੱਖ ਰੱਖਦਿਆਂ ਹੁਣ ਕੈਂਪ ਨੇ ਜਿਹੜੇ ਲੱਗ ਰਹੇ ਨੇ, ਖਾਸ ਤੌਰ ਤੇ ਫਿਜ਼ੀਓਥੈਰੇਪੀ ਦੇ ਨਾਲ ਸੰਬੰਧਿਤ ਜਿਹੜੇ ਪੇਸ਼ੈਂਟ ਨੇ, ਮਰੀਜ਼ ਨੇ, ਉਹਨਾਂ ਦਾ ਇਲਾਜ ਜਿਹੜਾ ਕੀਤਾ ਜਾ ਰਿਹਾ। ਜੇਕਰ ਜੋੜਾਂ ਦੀ ਦਰਦ ਕੀਤੀ ਜਾਵੇ ਤਾਂ ਇਹ ਸਮੱਸਿਆ ਅੱਜ ਕੱਲ੍ਹ ਕਾਫੀ ਆ ਰਹੀ ਹੈ ਤੇ ਨਾਲ ਹੀ ਸਰਵਾਈਕਲ ਦੀ। ਪਰ ਬਿਨਾਂ ਦਵਾਈ ਤੋਂ ਤੁਸੀਂ ਆਪਣੇ ਜੋੜਾਂ ਦੇ ਦਰਦ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹੋ ਜਾਂ ਫਿਰ ਸਰਵਾਈਕਲ ਦੀ ਜਿਹੜੀ ਸਮੱਸਿਆ ਉਸ ਤੋਂ ਕਿਵੇਂ ਨਿਜਾਤ ਮਿਲਦੀ ਆ, ਇਹ ਚੀਜ਼ਾਂ ਦੀ ਜਿਹੜੀ ਜਾਣਕਾਰੀ ਹੈ ਡਾਕਟਰ ਸਾਡੇ ਨਾਲ ਮੌਜੂਦ ਨੇ ਪੰਕਜਪ੍ਰੀਤ ਸਿੰਘ ਤੇ ਮੈਡਮ ਸੁਪ੍ਰੀਤ ਬਿੰਦਰਾ, ਜਿਨ੍ਹਾਂ ਦੇ ਵੱਲੋਂ ਅੱਜ ਇੱਕ ਕੈਂਪ ਹੈ ਜਿਹੜਾ ਰਾਜਪੁਰਾ 'ਚ ਲਾਇਆ ਗਿਆ। ਪਹਿਲਾ ਮੁਫਤ ਫਿਜ਼ੀਓਥੈਰੇਪੀ ਕੈਂਪ ਹੈ ਜਿਹੜਾ ਰਾਜਪੁਰਾ ਦੇ ਵਿੱਚ ਲੱਗਿਆ ਤੇ ਕਾਫੀ ਮਰੀਜ਼ ਨੇ ਜਿਹੜੇ ਹੁੰਮ ਹੁਮਾ ਕੇ ਪਹੁੰਚ ਕੇ ਇਸ ਕੈਂਪ ਦਾ ਲਾਹਾ ਵੀ ਉਠਾ ਰਹੇ ਨੇ। ਸੋ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਅਨਮਿਊਟ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੀ ਟੀਮ ਦਾ, ਅਨਮਿਊਟ ਚੈਨਲ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਸਰੋਤਿਆਂ ਦੇ ਰੂਬਰੂ ਹੋਣ ਦਾ।
ਹਾਂ ਡਾਕਟਰ ਸਾਹਿਬ, ਫਿਜ਼ੀਓਥੈਰੇਪੀ ਦੇ ਨਾਲ ਸੰਬੰਧਿਤ ਕੈਂਪ ਤੁਸੀਂ ਲਾਇਆ ਹੈਗਾ ਤੇ ਜਿਹੜਾ ਜੋੜਾਂ ਦੇ ਦਰਦ ਦੀ ਸਮੱਸਿਆ ਕਾਫੀ ਲੋਕ ਹੈਗੇ ਆ ਹਨਾ, ਤੇ ਸਰਵਾਈਕਲ ਦੀ ਬਹੁਤ ਸਮੱਸਿਆ ਕਿਵੇਂ ਦੂਰ ਹੋ ਸਕਦੀ ਹੈ, ਤੇ ਕੈਂਪ ਦੇ ਵਿੱਚ ਜਿਹੜੇ ਆਏ ਆ ਕਿੰਨੇ ਕੁ ਪੇਸ਼ੈਂਟ ਇਹੋ ਜਿਹੇ ਸੀਗੇ?
ਸਾਡੇ ਕੋਲ ਬਹੁਤ ਮਰੀਜ਼ ਮੈਂ ਦੇਖਿਆ ਅੱਜ ਜੋੜਾਂ ਦੇ ਆਏ, ਜਿਹਦੇ ਵਿੱਚ ਗਰਦਨ ਦਰਦ, ਪਿੱਠ ਦਰਦ, ਗੋਡੇ, ਮੋਢੇ, ਮਤਲਬ ਮੈਂ ਹੈਰਾਨ ਸੀਗਾ ਤੇ ਸਾਰਿਆਂ ਦੀ ਇੱਕੋ ਹੀ ਕੰਪਲੇਂਟ ਸੀ ਕਿ ਜੀ ਅਸੀਂ ਗੋਲੀਆਂ ਬਹੁਤ ਖਾ ਲਈਆਂ। ਤੇ ਅਸੀਂ ਸਪੈਸ਼ਲੀ ਫਲੈਕਸ 'ਚ ਜਦੋਂ ਲਿਖਵਾਇਆ, ਉਹ ਇਹ ਲਿਖਵਾਇਆ ਸੀਗਾ ਕਿ ਅਸੀਂ ਬਿਨਾਂ ਦਵਾਈਆਂ ਦੇ ਇਲਾਜ ਕਰਾਂਗੇ, ਤੇ ਲੋਕਾਂ ਨੇ ਇਸ ਚੀਜ਼ ਦਾ ਹੁੰਗਾਰਾ ਲਿਆ। ਤੇ ਉਹ ਦੇਖੋ ਚਾਰ ਚਾਰ ਵੱਜਣ ਵਾਲੇ ਨੇ, ਮੇਰੇ ਖਿਆਲ ਇਹ ਸਾਢੇ ਤਿੰਨ ਹੋ ਗਏ ਜੀ, ਦੋ ਸੌ ਤੋਂ ਉੱਤੇ ਅਸੀਂ ਮਰੀਜ਼ ਦੇਖ ਚੁੱਕੇ ਤੇ ਹਾਲੇ ਵੀ ਮਰੀਜ਼ ਆਈ ਜਾ ਰਹੇ ਨੇ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੋੜਾਂ ਦੀ ਸਮੱਸਿਆਵਾਂ ਬਹੁਤ ਹੈ ਤੇ ਫਿਜ਼ੀਓਥੈਰੇਪੀ ਦੀ ਰਿਕੁਆਇਰਮੈਂਟ ਬਹੁਤ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੇ ਲੱਗਦਾ ਹੈ ਕਿ ਫਿਜ਼ੀਓਥੈਰੇਪੀ ਜਿਹੜੀ ਹੈ ਬੜਾ ਅਪਕਮਿੰਗ ਫੀਲਡ ਹੈ ਤੇ ਇਹ ਹੋਰ ਇਹਨੂੰ ਉਤਸ਼ਾਹਿਤ ਕਰਨਾ ਚਾਹੀਦਾ ਤੇ ਲੋਕਾਂ ਨੂੰ ਬਿਨਾਂ ਦਵਾਈਆਂ ਬਾਰੇ ਅਵੇਅਰ ਕਰਨਾ ਚਾਹੀਦਾ। ਸੋ ਇਹ ਸਾਰਾ ਕੁਝ ਦੇਖਣਾ ਚਾਹੀਦਾ ਆਪਾਂ ਨੂੰ।
ਹਾਂ, ਜੋੜਾਂ ਦੇ ਦਰਦ ਦੀ ਡਾਕਟਰ ਸਾਹਿਬ ਕਿੱਦਾਂ ਸ਼ੁਰੂਆਤ ਹੁੰਦੀ ਹੈ? ਕੀ ਆਪਾਂ ਖਾਣ ਪੀਣ ਆਪਣਾ ਸਹੀ ਨਹੀਂ ਹੁੰਦਾ ਇਹ ਜੋੜਾਂ ਦਾ ਦਰਦ ਆਖਰ ਆ ਜਿਹੜੀ ਸਮੱਸਿਆ ਆਉਂਦੀ ਹੈ ਤੀਹ ਸਾਲ ਤੋਂ ਬਾਅਦ ਸ਼ੁਰੂ ਹੁੰਦੀ ਹੈ ਜੀ ਇਹ?
ਨਹੀਂ ਜੀ ਨਹੀਂ, ਜੋੜਾਂ ਦੀ ਦਰਦ ਤਾਂ ਅੱਜ ਕੱਲ੍ਹ ਬੱਚਿਆਂ ਨੂੰ ਹੋ ਰਹੀ ਹੈ, ਕਿਉਂਕਿ ਉਹ ਖੇਡ ਨਹੀਂ ਰਹੇ, ਮੋਬਾਈਲ ਜ਼ਿਆਦਾ ਦੇਖ ਰਹੇ ਨੇ।
ਓਕੇ
ਕਿਸੇ ਨੂੰ ਗਰਦਨ ਦੀ ਹੈ, ਕਿਸੇ ਨੂੰ ਪਿੱਠ ਹੈ, ਬੱਚੇ ਮੋਟੇ ਜ਼ਿਆਦਾ ਹੋ ਰਹੇ ਨੇ, ਖੇਡ ਖੇਡਣਾ ਬੰਦ ਕੀਤਾ ਹੋਇਆ ਉਹਨਾਂ ਨੇ, ਸੋ ਮੋਬਾਈਲ ਨੇ ਰੋਕ ਰੱਖਿਆ।
ਜੀ
ਜੋੜਿਆਂ ਦੀ ਸਮੱਸਿਆ ਦਾ ਮੇਨ ਕਾਰਨ ਖਾਣਾ ਪੀਣਾ ਸਹੀ ਨਹੀਂ ਹੈ, ਲਾਈਫ ਸਟਾਈਲ ਹੈ। ਆਪਾਂ ਸ ਜਿਹੜਾ ਅਵੇਸਲੇ ਹੋ ਗਏ ਆ। ਕਿੱਥੇ ਤਾਂ ਸਵੇਰੇ ਉੱਠ ਕੇ ਆਪਾਂ ਭੱਜਦੇ ਨੱਠਦੇ ਸੀਗੇ, ਹੁਣ ਨਹੀਂ ਕਰ ਰਹੇ। ਸੋ ਇਹ ਲਾਈਫ ਸਟਾਈਲ ਡਿਜ਼ੀਜ਼ ਨੇ, ਉਹਦੇ ਕਾਰਨ ਇਹ ਜੋੜਾਂ ਦੀ ਪ੍ਰੋਬਲਮ ਆ ਰਹੀ ਹੈ। Wear and tear of joints ਹੈ।
ਤੇ ਲੋਕ ਹਸਪਤਾਲਾਂ 'ਚ ਜਾਂਦੇ ਆ, ਡਾਕਟਰ ਕੋਲ ਜਾਂਦੇ ਆ, ਸਰਕਾਰੀ ਹਸਪਤਾਲ ਵੀ ਨੇ, ਪ੍ਰਾਈਵੇਟ ਵੀ ਨੇ। ਚਲੋ ਲੋਕਾਂ ਨੂੰ ਹੁੰਦਾ ਵੀ ਸਾਨੂੰ ਆਰਾਮ ਆਵੇ, ਕਿਤੋਂ ਵੀ ਆਵੇ। ਕੀ ਲੱਗਦਾ ਜਿਵੇਂ ਹੁਣ ਤੁਸੀਂ ਕਿਹਾ ਵੀ ਬਿਨਾਂ ਦਵਾਈਆਂ ਤੋਂ ਜੋੜਾਂ ਦਾ ਦਰਦ ਤੋਂ ਛੁਟਕਾਰਾ ਮਿਲ ਸਕਦਾ, ਸਰ ਕਿਵੇਂ ਹੋਊਗਾ ਉਹ ਤੇ ਕਿਵੇਂ, ਕੀ ਸਲਾਹ ਤੁਹਾਡੀ ਆਮ ਜਨਤਾ ਨੂੰ ਜੀ ਇਸ ਬਾਰੇ?
ਦੇਖੋ, ਹਰ ਕੋਈ ਨਾ ਜਲਦੀ ਜਲਦੀ ਚ ਹੈ, ਚਾਹੇ ਉਹ ਕੰਮ ਹੈ ਤੇ ਚਾਹੇ ਉਹ ਦਰਦ ਤੋਂ ਰਾਹਤ ਹੈ। ਹਰ ਬੰਦਾ ਕਹਿੰਦਾ ਕਿ ਮੈਨੂੰ ਅੱਜ ਹੀ ਰਿਲੀਫ ਮਿਲ ਜੇ। ਉਸ ਚੱਕਰ 'ਚ ਉਹ ਪੇਨ ਕਿਲਰ ਹਾਜਮੋਲਾ ਵਾਂਗ ਖਾਈ ਜਾਂਦਾ। ਉਹਨੇ ਜੇ ਅੱਜ ਕੰਮ ਜਾਣਾ ਤਾਂ ਉਹ ਸਵੇਰੇ ਗੋਲੀ ਖਾ ਕੇ ਜਾਂਦਾ ਕਿ ਮੈਨੂੰ ਕੰਮ ਤੇ ਦਰਦ ਨਾ ਹੋਵੇ। ਪਰ ਜਦੋਂ ਉਹ ਬਿਨਾਂ ਸਲਾਹ ਦੇ ਉਹ ਗੋਲੀ ਖਾ ਰਿਹਾ, ਉਹਨੂੰ ਇਹ ਨਹੀਂ ਪਤਾ ਕਿ ਉਹਦੀ ਕਿਡਨੀ ਤੇ ਅਸਰ ਹੋ ਰਿਹਾ, ਉਹਨੂੰ ਇਹ ਨਹੀਂ ਪਤਾ ਕਿ ਉਹਦਾ ਉਹ ਜਿਹੜਾ ਦਰਦ ਹੈ, ਉਹ ਜਿਹੜਾ ਕਿ ਉਹਦਾ ਦੋਸਤ ਸੀਗਾ, ਉਹ ਉਲਟਾ ਹੁਣ ਉਹਨੂੰ ਨੁਕਸਾਨ ਦੇ ਰਿਹਾ, ਕਿਉਂਕਿ ਦਰਦ ਦਬਾ ਲਿਆ ਉਹਨੇ। ਸੋ ਇਹ ਜਿਹੜੀ ਜਲਦੀ ਹੈ ਨਾ, ਇਹ ਜਲਦੀ ਮਾਰ ਗਈ। ਦੂਜੀ ਗੱਲ, ਆਪਾਂ ਰੂਟ ਕਾਜ਼ ਨਹੀਂ ਫੜਦੇ, ਕਾਰਨ ਕੀ ਹੈ ਦਰਦ ਦਾ। ਜੇ ਉਹ ਫੜ ਕੇ ਉਹਦਾ ਇਲਾਜ ਕੀਤਾ ਜਾਵੇ ਤਾਂ ਇਹ ਤੋਂ ਵਧੀਆ ਤਾਂ ਹੱਲ ਹੀ ਕੋਈ ਨਹੀਂ, ਤੇ ਇਹ ਹੱਲ ਫਿਜ਼ੀਓਥੈਰੇਪੀ ਦੇ ਰਹੀ ਹੈ। ਸੋ ਸਾਢੇ ਚਾਰ ਸਾਲ ਦਾ ਜਿਹੜਾ ਇਹ ਕੋਰਸ ਹੈ ਪ੍ਰੋਪਰ, ਫਿਰ ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਹੈ, ਫਿਰ ਉਸ ਤੋਂ ਬਾਅਦ ਪੀ ਐਚ ਡੀ ਹੈ। ਸੋ ਹੁਣ ਤਾਂ ਬੜੇ ਕੁਆਲੀਫਾਈਡ ਫਿਜ਼ੀਓਜ਼ ਆ ਗਏ ਨੇ ਪੰਜਾਬ 'ਚ, ਤੇ ਇਹ ਚੀਜ਼ਾਂ ਹੱਲ ਹੋ ਸਕਦੀਆਂ ਨੇ। ਤੇ ਸਰਕਾਰ ਨੂੰ ਵੀ ਇਹ ਕਹੂੰਗਾ ਕਿ ਉਹ ਪੋਸਟਾਂ ਕੱਢਣ, ਪੋਸਟਾਂ ਨਹੀਂ ਹੈਗੀਆਂ।
ਹੁਣ ਜਿਵੇਂ ਅਸੀਂ ਵੀ ਦੇਖ ਰਹੇ ਸੀ, ਤੁਹਾਡੀ ਪੂਰੀ ਟੀਮ ਲੱਗੀ ਹੋਈ ਆ ਹਨਾ, ਫਿਜ਼ੀਓਥੈਰੇਪੀ ਕੀਤੀ ਜਾ ਰਹੀ ਆ, ਠੀਕ ਹੈ। ਤੁਹਾਡੇ ਕੋਲ ਉਰੇ ਕੈਂਪ 'ਚ ਆਏ ਪੇਸ਼ੈਂਟ ਜਿਹੜੇ ਨਹੀਂ ਸਰ ਆ ਸਕਦੇ, ਦੂਰ ਰਹਿੰਦੇ ਆ, ਉਹ ਘਰੇ ਕਿੱਦਾਂ ਮਤਲਬ ਆਪਣੇ ਦਰਦ ਦਾ ਜਿਹੜੇ ਸਰਵਾਈਕਲ ਹੈ ਠੀਕ ਕਰ ਸਕਦੇ?
ਦੇਖੋ, ਗੁਰੂ ਬਿਨਾਂ ਗਤੀ ਨਹੀਂ, ਠੀਕ ਹੈ। ਜਿਹੜੇ ਆਪਾਂ ਘਰ ਦੇ ਨੁਸਖੇ ਕਹਿੰਦੇ ਆ ਨਾ, ਇਹ ਠੀਕ ਹੈ ਕਿਸੇ ਹੱਦ ਤੱਕ ਆਪਾਂ ਕੁਝ ਹੋ ਜਾਂਦੇ ਨੇ, ਪਰ ਜਿੰਨਾ ਚਿਰ ਆਪਾਂ ਕਿਸੇ ਐਕਸਪਰਟ ਤੋਂ ਦਿਖਾ ਕੇ ਸਲਾਹ ਨਹੀਂ ਲੈਂਦੇ, ਫਿਰ ਗੋਲੀ ਅੰਦਰ ਦਮ ਜਲੰਧਰ ਵਾਲਾ ਕੰਮ ਹੀ ਹੋ ਗਿਆ। ਮਤਲਬ ਠੀਕ ਹੈ, ਫੱਕੇ ਮਾਰੀ ਜਾਂਦੇ ਆ, ਦਬਾ ਰਹੇ ਆ। ਪਰ ਇੱਕ ਵਾਰ ਮੈਂ ਫਿਰ ਵੀ ਕਹੂੰਗਾ ਕਿ ਐਕਸਪਰਟ ਦੀ ਓਪੀਨੀਅਨ ਬਿਨਾਂ ਤੁਸੀਂ ਕੰਮ ਨਾ ਕਰੋ, ਚਾਹੇ ਉਹ ਮੈਡੀਸਨ ਸਪੈਸ਼ਲਿਸਟ ਹੈ, ਚਾਹੇ ਉਹ ਫਿਜ਼ੀਓਥੈਰੇਪਿਸਟ ਸਪੈਸ਼ਲਿਸਟ ਹੈ। ਹਾਂਜੀ।
ਆਪਾਂ ਗੱਲ ਕੀਤੀ ਸੀ ਹੁਣੇ ਵੀ ਹੋੜ ਲੱਗੀ ਪਈ ਹੈ, ਇਨਸਾਨ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦਾ ਤੇ ਉਹ ਚਾਹੁੰਦਾ ਮੈਨੂੰ ਜੇ ਕੋਈ ਰੋਗ ਲੱਗਿਆ ਤਾਂ ਉਹ ਵੀ ਜਲਦੀ ਠੀਕ ਹੋ ਜੇ। ਐਜ਼ ਏ ਡਾਕਟਰ ਸਰ, ਤੁਹਾਡੀ ਆਮ ਜਨਤਾ ਨੂੰ ਕੀ ਸਲਾਹ ਹੈਗੀ ਹੈ, ਕਿੱਦਾਂ ਦਾ ਉਹ ਆਪਣਾ ਸੁਧਾਰ ਖਾਣ ਪੀਣ ਚ ਕਰ ਸਕਦੇ ਆ ਤੇ ਕਿੱਦਾਂ ਦਾ ਜਿਵੇਂ ਕਸਰਤ ਜ਼ਰੂਰੀ, ਤੁਸੀਂ ਪਹਿਲਾਂ ਕਹਿ ਰਹੇ ਸੀ ਵੀ ਕਸਰਤ ਵੀ ਕਰਨੀ ਚਾਹੀਦੀ ਆ, ਮੈਸੇਜ ਇੱਕ ਛੋਟਾ ਜਿਹਾ ਕੀ ਹੈਗਾ ਜਨਤਾ ਨੂੰ?
ਮੈਸੇਜ ਮੈਂ ਇਹੀ ਕਹੂੰਗਾ ਕਿ ਜਿਹੜਾ ਜੋੜਾਂ ਦਾ ਦਰਦ ਆਇਆ ਨਾ, ਉਹ ਇੱਕਦਮ ਨਹੀਂ ਆਇਆ। ਜੇ ਬੈਕ ਪੇਨ ਹੈ ਤਾਂ ਉਹ ਵਨ ਡੇ ਸ਼ੋ ਨਹੀਂ ਹੈ। ਹੌਲੀ ਹੌਲੀ ਤੁਹਾਡੀ ਬਾਡੀ ਚੇਂਜਸ ਆ ਰਹੀਆਂ ਸੀਗੀਆਂ, ਆਲ ਆਫ ਸਡਨ ਉਹ ਵੱਧ ਗਈ ਪੇਨ ਦੇ ਰੂਪ 'ਚ, ਫਿਰ ਉਹ ਬਾਹਰ ਆ ਗਈ, ਸਾਹਮਣੇ ਆ ਗਈ। ਹੁਣ ਉਹ ਇੱਕ ਦਿਨ 'ਚ ਤਾਂ ਜਾਨ ਨਹੀਂ ਲੱਗੀ। ਆਪਾਂ ਜਦੋਂ ਐਕਸਰਸਾਈਜ਼ ਕਰਾਂਗੇ ਤੇ ਹੌਲੀ ਹੌਲੀ ਉਹ ਚੇਂਜਸ ਰਿਵਰਸ ਹੋਣਗੀਆਂ, ਕੁਝ ਰਿਵਰਸ ਹੋਣਗੀਆਂ, ਕੁਝ ਨਹੀਂ ਹੁੰਦੀਆਂ। ਗੱਲ ਇਹ ਹੈ ਕਿ ਤੁਸੀਂ ਕਿੰਨੀ ਜਲਦੀ ਆਉਂਦੇ ਹੋ। ਜਿੰਨੀ ਜਲਦੀ ਆਓਗੇ ਉਹ ਰਿਵਰਸ ਹੋ ਜਾਣਗੀਆਂ, ਜਿੰਨਾ ਲੇਟ ਆਓਗੇ ਉਹ ਇਰਰਿਵਰਸੀਬਲ ਚੇਂਜਸ ਹੋ ਜਾਂਦੀਆਂ ਨੇ। ਸੋ ਮੈਂ ਲੋਕਾਂ ਨੂੰ ਇਹੀ ਸਲਾਹ ਦਊਂਗਾ ਕਿ ਜਲਦੀ 'ਚ ਨਾ ਪਾਓ, ਉਹਨੂੰ ਧਿਆਨ ਨਾਲ ਦੇਖੋ, ਆਪਣੇ ਸਰੀਰ ਨੂੰ ਸੁਣੋ। ਆਪਾਂ ਆਪਣੇ ਸਰੀਰ ਨੂੰ ਸੁਣਦੇ ਨਹੀਂ ਆ।
ਸਰੀਰ ਹਿੰਟ ਦੇ ਰਿਹਾ ਕਿ ਮੈਨੂੰ ਪੇਨ ਹੈ, ਧਿਆਨ ਦੇ, ਪਰ ਆਪਾਂ ਹਿੰਟ ਉਹ ਫੋਲੋ ਨਹੀਂ ਕਰਦੇ ਤੇ ਪੇਨ ਕਿਲਰ ਖਾ ਕੇ ਜਾਂ ਅੱਜ ਕੱਲ੍ਹ ਆਪਾਂ ਕਹਿੰਦੇ ਆਪੇ ਹੀ ਠੀਕ ਹੋ ਜਾਊਗਾ, ਉਹ ਚੀਜ਼ਾਂ ਮਾਰ ਜਾਂਦੀਆਂ ਨੇ। ਸੋ ਇਨੀਸ਼ੀਅਲ ਸਟੇਜ 'ਤੇ ਜੇ ਆਪਾਂ ਪੇਨਸ ਨੂੰ ਫੜ ਲਈਏ, ਜੋੜਾਂ ਦੇ ਦਰਦਾਂ ਨੂੰ ਫੜ ਲਈਏ, ਤੇ ਆਪਾਂ ਬਹੁਤ ਜਲਦੀ ਰਿਕਵਰ ਔਰ ਵਧੀਆ ਰਿਕਵਰ ਕਰ ਸਕਦੇ ਹਾਂ।
ਡਾਕਟਰ ਸਾਹਿਬ, ਤੁਹਾਨੂੰ ਕੋਈ ਮਰੀਜ਼ ਮਿਲਣਾ ਚਾਹੇ, ਹਾਂ, ਜਿਨ ਜਿਹੜੇ ਸਾਡੇ ਸਰੋਤੇ ਦੇਖ ਰਹੇ ਆ, ਤੇ ਤੁਹਾਡੇ ਤੱਕ ਕਿੱਦਾਂ ਪਹੁੰਚ ਕਰਨ? ਕੋਈ ਤੁਹਾਡਾ ਐਡਰੈਸ ਕੋਈ ਸ਼ੇਅਰ ਕਰਨਾ ਚਾਹੋ, ਕੋਈ ਮੋਬਾਈਲ ਨੰਬਰ ਜੀ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੋ ਹਜ਼ਾਰ ਚੌਦਾਂ ਤੋਂ ਡਿਪਾਰਟਮੈਂਟ ਆਫ ਫਿਜ਼ੀਓਥੈਰੇਪੀ ਇਹ ਸੇਵਾਵਾਂ ਨਿਭਾ ਰਿਹਾ। ਇੱਥੇ ਦੋ ਤੋਂ ਲੈ ਕੇ ਤਿੰਨ ਵਜੇ ਤੱਕ ਰਜਿਸਟ੍ਰੇਸ਼ਨ ਟਾਈਮ ਹੈ, ਟਰੀਟਮੈਂਟ ਟਾਈਮ ਦੋ ਤੋਂ ਪੰਜ ਹੈ। ਸੋ ਮਰੀਜ਼ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ, ਮਤਲਬ ਕਿ ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ ਡਿਪਾਰਟਮੈਂਟ ਆ ਸਕਦਾ ਤੇ ਫ੍ਰੀ ਆਫ ਕਾਸਟ ਆਪਣਾ ਇਲਾਜ ਕਰਵਾ ਸਕਦਾ। ਹਾਂਜੀ।
ਸੋ ਡ- ਡਾਕਟਰ ਸੁਪ੍ਰੀਤ ਬਿੰਦਰਾ ਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ, ਕਿਉਂਕਿ ਕਾਫੀ ਲੇਡੀਜ਼ ਨੂੰ ਸਰਵਾਈਕਲ ਦੀ ਜਿਹੜੀ ਸ਼ਿਕਾਇਤ ਰਹਿੰਦੀ ਹੈ ਤੇ ਅ, ਕਿੱਦਾਂ ਦੂਰ ਹੋ ਸਕਦਾ ਸਰਵਾਈਕਲ ਤੇ ਕੀ ਉਹਨਾਂ ਦੀ ਅ, ਅ, ਜਨਤਾ ਹੈਗੀ ਜਿਹੜੀ ਉਹਨਾਂ ਨੂੰ ਸਲਾਹ ਹੈਗੀ। ਮੈਡਮ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ। ਅ, ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ, ਸਭ ਤੋਂ ਜ਼ਿਆਦਾ ਪੇਸ਼ੈਂਟ ਜਿਹੜੇ ਆ ਉਹ ਗਰਦਨ ਦਰਦ ਤੇ ਮੋਢਿਆਂ ਦਰਦ ਜਿਹੜੀਆਂ ਹੈਗੀਆਂ, ਮਹਿਲਾਵਾਂ ਜਿਹੜੀਆਂ ਇਹਦੇ ਨਾਲ ਬਹੁਤ ਪੀੜਿਤ ਹੈ। ਅ, ਅ, ਗੱਲ ਇਹ ਹੈ ਕਿ ਅ, ਔਰਤਾਂ ਨੂੰ ਘਰ ਦੇ ਕੰਮਕਾਜ ਇੰਨੇ ਹੁੰਦੇ ਹਨ, ਠੀਕ ਹੈ, ਤੇ ਭਾਰੀ ਕੰਮਕਾਜ ਕਾਰਨ ਕਈ ਵਾਰੀ ਗਰਦਨ ਦੀ ਮਾਸਪੇਸ਼ੀਆਂ ਦੇ ਵਿੱਚ ਖਿੱਚ ਪੈ ਜਾਂਦੀ ਹੈ। ਪਰ ਹੁੰਦਾ ਕੀ ਹੈ, ਕਿਉਂਕਿ ਰੂਟੀਨ 'ਚ ਕੰਮਕਾਜ ਕਰਨੇ ਹੀ ਹੈ ਤੇ ਮੋਸਟ ਆਫ the patient ਜਿਹੜੇ ਆ ਉਹ ਇਹਨੂੰ ਇਗਨੋਰ ਕਰੀ ਜਾਂਦੇ ਆ। ਉਹਦੇ ਨਾਲ ਕੀ ਹੁੰਦਾ, ਪੇਨ ਲੌਂਗ ਲਾਸਟਿੰਗ ਹੋ ਜਾਂਦੀ ਹੈ, ਠੀਕ ਹੈ। ਤਾਂ ਜਿਹੜਾ ਦਰਦ ਹੋ ਰਿਹਾ, ਅਗਰ ਮਾਸਪੇਸ਼ੀਆਂ 'ਚ ਖਿੱਚ ਹੈ, ਤਾਂ ਸਾਨੂੰ ਸਮੇਂ ਸਿਰ ਉਹਦੀ ਜਾਂਚ ਕਰਵਾ ਕੇ ਉਹਦਾ ਇਲਾਜ ਜਿਹੜਾ ਹੈ ਉਹ ਕਰਾਉਣਾ ਚਾਹੀਦਾ। ਨਾਲੇ ਬੜੀ ਇੰਪੋਰਟੈਂਟ ਗੱਲ ਹੈ, ਇੱਕ ਨਾ ਪੁਰਾਣੀ ਕਹਾਵਤ ਹੈ ਕਿ ਜੇ ਦਰਦ ਹੋ ਰਿਹਾ ਕੋਈ ਗੱਲ ਨਹੀਂ, ਚਲਾਈ ਜਾਓ, ਠੀਕ ਹੈ, ਤੇ ਚੱਲ ਚੱਲ ਕੇ ਆਪੇ ਹੀ ਠੀਕ ਹੋ ਜਾਏਗਾ। ਬਟ ਜਦੋਂ ਅਸੀਂ ਮਰੀਜ਼ ਦੇਖਦੇ ਹਾਂ ਤੇ ਉਹ ਅਗਰ ਦਰਦ ਦੇ ਵਿੱਚ ਤੁਸੀਂ ਐਕਸਰਸਾਈਜ਼ ਕਰ ਰਹੇ ਹੋ, ਕੋਈ ਵੀ ਐਕਸਰਸਾਈਜ਼ ਜਿਹੜਾ ਤੁਹਾਡਾ ਦਰਦ ਵਧਾ ਰਹੀ ਹੈ, that means ਕਿ ਉਹ ਤੁਹਾਨੂੰ ਹੋਰ ਇੰਜਰ ਕਰ ਰਹੀ ਹੈ, ਠੀਕ ਹੈ। ਤਾਂ ਆਪਣੇ ਸਰੀਰ ਦੀ ਸੁਣਨੀ ਚਾਹੀਦੀ ਹੈ। ਐਕਸਰਸਾਈਜ਼, ਅੱਜ ਕੱਲ੍ਹ YouTube ਦਾ ਬਹੁਤ ਕਰੇਜ਼ ਹੋ ਗਿਆ ਹੈ ਨਾ, ਸੋਸ਼ਲ ਮੀਡੀਆ ਤੇ ਐਕਸਰਸਾਈਜ਼ਸ ਦੇਖ ਕੇ ਪੇਸ਼ੈਂਟ ਸਾਡੇ ਕੋਲ ਆਉਂਦੇ ਹੈ ਕਿ ਅਸੀਂ ਇਹ ਕਰ ਰਹੇ ਹਾਂ। ਉਹ ਹੁੰਦਾ ਕੀ ਹੈ ਕਿ ਇਨਸਟੈਡ ਉਹਨਾਂ ਦਾ ਦਰਦ ਵੱਧ ਜਾਂਦਾ।
ਇੱਕ ਮੈਮ, ਕਈ ਤਰ੍ਹਾਂ ਦੇ ਆਪਾਂ ਦੇਖਦੇ ਹਾਂ, ਜਿਵੇਂ ਸੋਸ਼ਲ ਮੀਡੀਆ ਤੁਸੀਂ ਗੱਲ ਕੀਤੀ ਹੈ, ਕਈ ਤਰ੍ਹਾਂ ਦੇ ਜਿਵੇਂ ਦਰਦ ਹੁੰਦਾ ਕਿਸੇ ਦੇ ਗੋਡੇ 'ਚ, ਜੋੜਾਂ 'ਚ, ਉਹ ਤੇਲ ਲੈ ਲੈਂਦੇ ਆ ਵੀ ਤੇਲ ਲੈ ਕੇ ਮਾਲਿਸ਼ ਕਰ ਲਓ ਜੀ, ਦਰਦ ਠੀਕ ਹੋ ਜੂ।
ਠੀਕ ਹੈ।
ਇਹ ਕੀ ਲੱਗਦਾ ਸਹੀ ਤਰੀਕਾ ਜੀ?
ਦੇਖੋ, ਜਿਹੜਾ ਅ, ਮਤਲਬ ਮੰਨ ਲਓ ਅਗਰ ਗੋਡੇ ਦੀ ਤਕਲੀਫ ਹੈ, ਹੈ ਨਾ, ਤੇ ਗੋਡੇ ਤੇ ਆਪਣਾ ਵਜਨ ਆਉਣਾ, ਆਪਾਂ ਵਜਨ ਪਾ ਰਹੇ ਹਾਂ ਤੇ ਜੇ ਜੋੜ ਆਪਣਾ ਘਸ ਗਿਆ ਤਾਂ ਉਹ ਦਰਦ ਦਿੰਦਾ ਕਿਉਂਕਿ ਜੋੜ ਘਸ ਰਿਹਾ, ਠੀਕ ਹੈ। ਹੁਣ ਉਹਦੇ ਉੱਪਰ ਤੁਸੀਂ ਕੁਝ ਵੀ ਲਾ ਲਓਗੇ, ਉਹ ਤੁਹਾਨੂੰ ਟੈਂਪਰੇਰੀ ਤਾਂ ਰਿਲੀਫ ਦੇਗਾ, ਬਟ ਅਲਟੀਮੇਟਲੀ ਤੁਹਾਨੂੰ ਜੋੜ ਦਾ ਜਿਹੜਾ ਦਰਦ ਹੈ, ਸਾਡੇ ਕੋਲ ਬੜੀਆਂ ਸਾਰੀਆਂ ਐਵੇਂ ਦੀਆਂ ਟੈਕਨੀਕਸ ਹੈਗੀਆਂ ਜਿਹਦੇ ਨਾਲ ਅਸੀਂ ਜੁਆਇੰਟ ਪੇਨ ਜਿਹੜੀ ਹੈ ਉਹ ਰਿਲੀਫ ਕਰ ਦਿੰਦੇ ਆ, ਠੀਕ ਹੈ। ਤਾਂ ਉੱਪਰ ਤੁਸੀਂ ਲਗਾ ਲਓਗੇ, ਤੁਹਾਨੂੰ ਟੈਂਪਰੇਰੀ ਰਿਲੀਫ ਦੇਗਾ, ਪਰ ਉਹ ਸੋਲਿਊਸ਼ਨ ਨਹੀਂ ਹੈ। ਸੋਲਿਊਸ਼ਨ, ਕਿਉਂਕਿ ਅਸੀਂ ਕਹਿੰਦੇ ਆ ਇਹ ਮਕੈਨੀਕਲ ਪ੍ਰੋਬਲਮ ਹੈ, ਹੈ ਨਾ, ਤੇ ਇਹਦਾ ਸੋਲਿਊਸ਼ਨ ਵੀ ਮਕੈਨੀਕਲ ਹੈ।
ਠੀਕ ਹੈ।
ਇਹਦੇ ਵਿੱਚ ਦਵਾਈ ਵੀ ਖਾਣੀ ਪੈਂਦੀ ਹੈ ਜਾਂ ਮਤਲਬ ਬਿਨਾਂ ਦਵਾਈਆਂ ਤੋਂ ਤੁਸੀਂ ਜੋੜਾਂ ਦੇ ਦਰਦ ਜਾਂ ਸਰਵਾਈਕਲ ਦੀ ਸਮੱਸਿਆ ਤੋਂ ਹਾਂ ਛੁਟਕਾਰਾ ਮਿਲ ਸਕਦਾ ਜੀ?
ਦੇਖੋ, ਜਿਵੇਂ ਜੇ ਗੋਡੇ ਦੀ ਦਰਦ ਦੀ ਗੱਲ ਕਰੀਏ ਨਾ, ਜੇ ਮਰੀਜ਼ ਨੂੰ ਗਠੀਆ ਹੈ ਤਾਂ ਗਠੀਆ ਜਿਹੜਾ ਹੈ ਉਹ ਇੰਟਰਨਲ ਇਨਫਲੇਮੇਸ਼ਨ ਹੈ, ਉਹਨੂੰ ਕੰਟਰੋਲ ਕਰਨ ਦੇ ਨਾਲ ਮੈਡੀਸਿਨ ਵੀ ਚੱਲਦੀ ਹੈ, ਠੀਕ ਹੈ। ਬਟ ਅਗਰ ਸਿੰਪਲ ਕਿਸੇ ਨੂੰ ਜੋੜਾਂ ਦਾ ਦਰਦ ਹੋ ਗਿਆ, ਗੋਡੇ ਘਸ ਗਏ, ਆਸਟੀਓਆਰਥਰਾਈਟਸ ਜਿਹਨੂੰ ਕਹਿੰਦੇ ਆ, ਉਹ ਅਗਰ ਪੇਸ਼ੈਂਟ ਸਾਡੇ ਕੋਲ ਟਾਈਮਲੀ ਆ ਜਾਂਦਾ ਤੇ ਕੰਪਲੀਟਲੀ ਡਰੱਗ ਫ੍ਰੀ ਉਹਦਾ ਟ੍ਰੀਟਮੈਂਟ ਜਿਹੜਾ ਹੈ ਉਹ ਹੋ ਸਕਦਾ ਹੈ।
ਠੀਕ ਹੈ ਮੈਡਮ, ਇੱਕ ਸਰਵਾਈਕਲ ਦੀ ਬਹੁਤ ਸ਼ਿਕਾਇਤ ਹੈ ਜੀ। ਸਰਵਾਈਕਲ ਅਜਿਹੀ ਚੀਜ਼ ਹੈ ਜਿਹੜੀ ਮਤਲਬ ਜੇ ਸਮੇਂ ਤੇ, ਜਿਵੇਂ ਤੁਸੀਂ ਕਿਹਾ, ਇਲਾਜ ਨਾ ਕਰਾਵੇ ਤਾਂ ਵੱਧ ਸਕਦੀ ਹੈ ਤੇ ਠੀਕ ਨਹੀਂ ਹੋ ਸਕਦੀ, ਤੇ ਕਾਫੀ ਮਰੀਜ਼ ਆ ਰਹੇ ਆ ਸਰਵਾਈਕਲ ਦੇ। ਸਰਵਾਈਕਲ ਵਾਲੇ ਜਿਹੜੇ ਮਰੀਜ਼ ਆ, ਉਹ ਕਿੱਦਾਂ ਮਤਲਬ ਆਪਣੇ ਆਪ ਨੂੰ ਸਰਵਾਈਵ ਕਰ ਸਕਦੇ ਆ, ਕਿੱਦਾਂ ਠੀਕ ਹੋ ਸਕਦੇ ਆ? ਕਿਉਂਕਿ ਹਿੰਮਤ ਹਾਰ ਕੇ ਘਰੇ ਬਹਿ ਜਾਂਦੇ ਆ ਵੀ ਮੈਂ ਉਹ ਡਾਕਟਰ ਨੂੰ ਵੀ ਚੈੱਕ ਕਰਾ ਲਿਆ, ਇੱਧਰ ਵੀ ਹੋਇਆ ਨਹੀਂ, ਹੱਲ ਨਹੀਂ ਹੋਇਆ।
ਦੇਖੋ, ਸਭ ਤੋਂ ਪਹਿਲਾਂ ਤਾਂ ਹੁਣ ਅੱਜ ਕੱਲ੍ਹ ਜਿਹੜਾ ਨੰਬਰ ਵਨ ਕਾਜ਼ ਹੈ ਨਾ, ਮਰੀਜ਼ ਗਰਦਨ ਝੁਕਾ ਕੇ ਫੋਨ ਸਾਰਾ ਟਾਈਮ ਦੇਖਦਾ ਰਹਿੰਦਾ ਔਰ ਫੋਨ 'ਚ ਇੰਨੀ ਜ਼ਿਆਦਾ ਆਪਣੀ ਇੰਗੇਜਮੈਂਟ ਹੋ ਗਈ ਕਿ ਘੰਟੋਂ ਨਿਕਲ ਜਾਂਦੇ ਤੇ ਸਾਨੂੰ ਪਤਾ ਨਹੀਂ ਲੱਗਦਾ, ਠੀਕ ਹੈ। ਤੇ ਜੇ ਆਪਾਂ ਤੀਹ ਡਿਗਰੀ ਤੇ ਗਰਦਨ ਝੁਕਾ ਕੇ ਬੈਠੇ ਆ ਤਾਂ ਪੰਦਰਾਂ ਕਿਲੋ ਦਾ ਭਾਰ ਆਪਣੀ ਮਾਸਪੇਸ਼ੀਆਂ ਔਰ ਜੋੜਾਂ ਤੇ ਹੈ। ਜੇ ਸੱਠ ਡਿਗਰੀ ਤੇ ਗਰਦਨ ਝੁਕਾ ਕੇ ਬੈਠੇ ਆ ਤੇ ਤੀਹ ਕਿਲੋ ਦਾ ਭਾਰ ਸਾਡੀਆਂ ਮਸਲ ਔਰ ਜੋੜ ਜਿਹੜੇ ਹੈ ਉਹ ਸਹਿ ਰਹੇ ਹੈ, ਠੀਕ ਹੈ। ਤਾਂ ਇਹ ਅਵੇਅਰਨੈਸ ਆਣੀ, ਤੁਸੀਂ ਦੇਖੋ ਫੋਨ, ਠੀਕ ਹੈ, ਬਟ ਪ੍ਰੋਪਰ ਸਹਾਰਾ ਲਾ ਕੇ, ਬੈਕ ਪਿੱਛੇ ਲਗਾ ਕੇ ਦੇਖੋ, ਬਾਂਹ ਉੱਪਰ ਕਰਕੇ, ਕਿ ਤੁਹਾਡੀ ਵਿਜ਼ਨ ਔਰ ਫੋਨ ਜਿਹੜਾ ਉਹ ਮੇਨਟੇਨ ਰਹੇ ਇੱਕੋ ਅਲਾਈਨਮੈਂਟ ਦੇ ਵਿੱਚ, ਠੀਕ ਹੈ। ਅਗਰ ਬਹੁਤ ਜ਼ਿਆਦਾ ਗਰਦਨ ਝੁਕਾ ਕੇ ਫੋਨ ਦੇਖੋਗੇ ਤਾਂ ਤੁਹਾਡੀਆਂ ਮਸਲਸ ਔਰ ਜੁਆਇੰਟ ਜਿਹੜੇ ਆ ਉਹ ਓਵਰਲੋਡ ਹੋ ਜਾਣਗੇ। ਪਹਿਲੀ ਗੱਲ ਤਾਂ ਇਹ ਹੈ। ਦੂਜਾ, ਇੱਕ ਨਾ ਪੁਰਾਣੀ ਕਹਾਵਤ ਹੈ ਕਿ ਜੇ ਗਰਦਨ ਦਰਦ ਹੈ ਤਾਂ ਸਿਰਹਾਣਾ ਨਹੀਂ ਲੈਣਾ, ਹੈ ਨਾ? ਪਰ ਗਰਦਨ ਜਿਹੜੀ ਹੈ ਉਹ ਸਿੱਧੀ ਨਹੀਂ ਹੈ, ਗਰਦਨ ਇੱਕ ਕਰਵਡ ਸਟਰਕਚਰ ਹੈ ਤਾਂ ਉਹ ਸਹਾਰਾ ਭਾਲਦੀ ਹੈ। ਤੇ ਚਾਹੇ ਆਪਾਂ ਸਿੱਧਾ ਸੋ ਰਹੇ ਹਾਂ, ਚਾਹੇ ਆਪਾਂ ਪਾਸਾ ਲੈ ਕੇ ਸੋ ਰਹੇ ਹਾਂ, ਸਹੀ ਸਿਰਹਾਣਾ ਜਿਹੜਾ ਹੈ ਉਹ ਲੈਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਤੇ ਇਹ ਕੁਝ ਚੀਜ਼ਾਂ ਹੈਗੀਆਂ ਕਿ ਅਸੀਂ ਆਪਣਾ ਪੋਸਚਰ ਸਹੀ ਕਰਕੇ, ਹੈ ਨਾ, ਆਪਾਂ ਆਮ ਤੌਰ ਤੇ ਫੋਨ ਲੈ ਕੇ ਜੇ ਬੈੱਡ ਤੇ ਬਹਿ ਜਾਂਦੇ ਆ, ਥੋੜੀ ਦੇਰ ਸਿੱਧਾ ਬੈਠਦੇ ਆ, ਫਿਰ ਅੰਦਰ ਨੂੰ ਖਿਸਕ ਜਾਂਦੇ ਆ, ਉਹਦੇ ਨਾਲ ਗਰਦਨ ਸਾਡੀ ਹੋਰ ਇਸ ਪੋਜੀਸ਼ਨ ਚਲੀ ਜਾਂਦੀ ਹੈ। ਤਾਂ ਇਹ ਇਗਨੋਰੈਂਸ ਹੈ, ਆਪਾਂ ਨੂੰ ਪਤਾ ਹੀ ਨਹੀਂ ਕਿ ਆਪਾਂ ਆਪਣੀ ਪ੍ਰੋਬਲਮ ਜਿਹੜੀ ਆ ਉਹ ਆਪ ਹੀ ਵਧਾ ਰਹੇ ਹਾਂ। ਸੋ ਸਹੀ ਪੋਸਚਰ ਅਪਣਾ ਕੇ ਆਪਾਂ ਕਾਫੀ ਹੱਦ ਤੱਕ ਇਸ ਤੋਂ ਨਿਜਾਤ ਪਾ ਸਕਦੇ ਹਾਂ।
ਮੈਡਮ, ਜਿਹੜੇ ਮਰੀਜ਼ ਹੈਗੇ ਜੋੜਾਂ ਦੇ ਦਰਦ ਜਾਂ ਸਰਵਾਈਕਲ ਵਾਲੇ ਆ, ਕਿੰਨੀ ਜਲਦੀ ਮਤਲਬ ਉਹਨਾਂ ਨੂੰ ਅ, ਫਰਕ ਪੈ ਸਕਦਾ ਜੇ ਉਹ ਸਹੀ ਟਾਈਮ ਤੁਹਾਡੇ ਕੋਲ ਪਹੁੰਚਣ? ਕੀ ਸਲਾਹ ਉਹਨਾਂ ਨੂੰ ਹੈ?
ਬਿਲਕੁਲ, ਅਸੀਂ ਕੇਸ ਟੂ ਕੇਸ ਡਿਪੈਂਡ ਕਰਦਾ, ਦੇਖੋ ਕਿਹਦੀ ਕਿੰਨੀ ਪੁਰਾਣੀ ਪ੍ਰੋਬਲਮ ਹੈ, ਬਟ ਕਈ ਵਾਰੀ ਵਨ ਸਿਟਿੰਗ 'ਚ ਵੀ ਪੇਸ਼ੈਂਟ ਠੀਕ ਹੋ ਜਾਂਦਾ ਹੈ। ਇਹ ਸਾਰਾ ਡਿਪੈਂਡ ਕਰਦਾ ਹੈ ਕਿ ਮਰੀਜ਼ ਨੂੰ ਕਿੰਨੀ ਪ੍ਰੋਬਲਮ, ਕਿੰਨੀ ਪੁਰਾਣੀ ਹੈ, ਕਿੰਨਾ ਉਹਦਾ ਦਰਦ ਦਾ ਲੈਵਲ ਹੈ, ਠੀਕ ਹੈ। ਤਾਂ ਇਹ ਦੇਖਦੇ ਹੋਏ ਜਿਹੜਾ ਹੈ ਉਹ ਅੱਠ ਦਸ ਦਿਨਾਂ 'ਚ ਆਮ ਤੌਰ ਤੇ ਬੰਦਾ ਕੰਪਲੀਟਲੀ ਠੀਕ ਹੋ ਜਾਂਦਾ ਜੇ ਰੂਟੀਨ ਫਿਜ਼ੀਓਥੈਰੇਪੀ ਲਵੇ। ਹਾਂਜੀ।
ਹਾਂ, ਡਾਕਟਰ ਸਾਹਿਬ, ਤੁਹਾਡੇ ਕਹੂੰਗਾ ਇੱਕ ਲਾਸਟ ਕੁਐਸਚਨ ਹੈ ਜੀ। ਹਾਂ, ਕੈਂਪ ਦੇ ਵਿੱਚ ਤੁਸੀਂ ਸਵੇਰ ਤੋਂ ਟ੍ਰੀਟਮੈਂਟ ਕਰ ਰਹੇ ਹੋ, ਹਾਂ, ਰਾਜਪੁਰੇ ਆਏ ਹੋ, ਇਸ ਤੋਂ ਇਲਾਵਾ ਵੀ ਕੈਂਪ ਲੱਗਦੇ ਹੋਣੇ। ਹਾਂ, ਅ, ਬਜ਼ੁਰਗ ਨੇ ਜਿਹੜੇ ਜਾਂ ਬੱਚਿਆਂ ਦਾ ਤੁਸੀਂ ਕਹਿ ਦਿੱਤਾ, ਉਹ ਮਾਂ ਪਿਓ ਕੀ ਕਰਨ ਜੇ ਸ਼ੁਰੂਆਤ ਹੀ ਬੱਚਿਆਂ ਤੋਂ ਹੋਣ ਲੱਗੀ ਦਰਦ ਦੀ, ਫਿਰ ਉਹਨਾਂ ਨੂੰ ਵੀ ਅੱਗੇ ਦਿੱਕਤ ਆਊਗੀ, ਉਹਨਾਂ ਨੂੰ ਸੰਭਾਲਣ ਵਾਲਾ ਨਹੀਂ ਕੋਈ ਰਹਿਣਾ। ਮਾਂ ਪਿਓ ਨੂੰ ਕੀ ਸਲਾਹ ਹੈਗੀ ਜੀ, ਖਾਸ ਤੌਰ ਤੇ ਬੱਚਿਆਂ ਨੂੰ ਲੈ ਕੇ?
ਮਾਂ ਪਿਓ ਨੂੰ ਇਹੀ ਸਲਾਹ ਹੈ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ। ਉਹ ਤਾਂ ਬੱਚੇ ਨੇ, ਤੁਸੀਂ ਤਾਂ ਸਿਆਣੇ ਹੋ ਤੇ ਤੁਸੀਂ ਉਹਨਾਂ ਨੂੰ ਰੋਕੋ, ਕੰਟਰੋਲ ਕਰੋ, ਠੀਕ ਹੈ, ਤਾਂ ਕਿ ਜਿਹੜੀਆਂ ਅਲਾਮਤਾਂ ਆ ਰਹੀਆਂ ਨੇ, ਜੁਆਇੰਟਸ ਪ੍ਰੋਬਲਮ ਆ ਰਹੀਆਂ ਨੇ, ਇਹ ਨਾ ਆਉਣ। ਇੱਕ ਪੋਸਚਰ ਦਾ ਖਿਆਲ ਰੱਖੋ। ਦੇਖੋ, ਬੱਚਿਆਂ 'ਚ ਤਾਂ ਨਾ ਫਿਜ਼ੀਕਲ ਹੈਲਥ ਤੇ ਮੈਂਟਲ ਹੈਲਥ ਹੁਣ ਦੋਨੋਂ ਖਤਰਨਾਕ, ਅਲਾਰਮਿੰਗ ਹੋਏ ਪਏ ਹੈ, ਕਿਉਂਕਿ ਕੰਪੀਟੀਸ਼ਨ ਵੱਧ ਰਿਹਾ ਹੈ, ਬੱਚੇ ਛੋਟੇ ਛੋਟੇ, ਐਕਸਪੋਜ਼ਰ ਜ਼ਿਆਦਾ ਹੈ ਸੋਸ਼ਲ ਮੀਡੀਆ ਕਰਕੇ, ਤੇ ਬੜੇ ਐਂਬੀਸ਼ੀਅਸ ਹੋ ਰਹੇ ਨੇ, ਤੇ ਜਦੋਂ ਉਹਨਾਂ ਦੀ ਉਹ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤੇ ਸਟ੍ਰੈਸ ਵੀ ਬਹੁਤ ਲੈਂਦੇ ਨੇ, ਸੁਸਾਈਡਲ ਰੇਟ ਵੱਧ ਰਹੇ ਨੇ। ਸੋ ਅੱਜ ਕੱਲ੍ਹ ਬੱਚਿਆਂ ਬੱਚਿਆਂ ਦਾ ਖਿਆਲ ਰੱਖਣ ਵਾਸਤੇ ਮਾਂ ਪਿਓ ਨੂੰ ਬਹੁਤ ਅਲਰਟ ਹੋਣ ਦੀ ਲੋੜ ਹੈ, ਤਾਂ ਕਿ ਉਹਨਾਂ ਦਾ ਮੈਂਟਲ ਹੈਲਥ ਤੇ ਫਿਜ਼ੀਕਲ ਹੈਲਥ ਦੋਨਾਂ ਦਾ ਖਿਆਲ ਰੱਖ ਸਕਣ। ਦੂਜੀ ਗੱਲ ਮੈਂ ਇਹ ਕਹੂੰਗਾ, ਅਸੀਂ ਕੈਂਪ ਇਕੱਲਾ ਰਾਜਪੁਰੇ ਨਹੀਂ ਲਾਇਆ, ਅਸੀਂ ਹਰ ਸਾਲ ਤਿੰਨ ਕੈਂਪ ਸਾਡੇ ਪੱਕੇ ਨੇ। ਗੁਰੂ ਨਾਨਕ ਦੇਵ ਜੀ ਤੇ, ਗੁਰਪੁਰਬ ਤੇ ਅਸੀਂ ਬਲੱਡ ਡੋਨੇਸ਼ਨ ਕੈਂਪ ਤੇ ਫਿਜ਼ੀਓਥੈਰੇਪੀ ਕੈਂਪ, ਸ਼ਹੀਦੀ ਜੋੜ ਸਭਾ ਤੇ ਅਸੀਂ ਬਿਲਕੁਲ ਯੂਨੀਵਰਸਿਟੀ ਦੇ ਬਾਹਰ ਆ ਜਾਂਦੇ ਹਾਂ। ਦੋ ਹਜ਼ਾਰ ਚੌਦਾਂ ਤੋਂ ਇਹ ਕੈਂਪ ਲਗਾਤਾਰ ਚੱਲਦਾ ਆ ਰਿਹਾ, ਤਿੰਨ ਦਿਨ ਲਗਾਤਾਰ ਕੈਂਪ ਚੱਲਦਾ। ਵਰਲਡ ਫਿਜ਼ੀਓਥੈਰੇਪੀ ਡੇ ਅੱਠ ਸਤੰਬਰ ਹੁੰਦਾ, ਉਹ ਅਸੀਂ ਲਗਾਉਂਦੇ ਹੀ ਲਗਾਉਂਦੇ ਹਾਂ, ਤੇ ਵੈਸੇ ਵੀ ਸਾਡਾ ਰੋਜ਼ ਹੀ ਕੈਂਪ ਹੈ, ਪੂਰਾ ਸਾਲ ਹੀ ਕੈਂਪ ਹੈ। ਸੋ ਮੇਰੀ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਜਦੋਂ ਵੀ ਜੇ ਤੁਹਾਨੂੰ ਕੋਈ ਸਾਡੀ ਲੋੜ ਹੈ ਤੇ ਅਸੀਂ ਸੇਵਾ 'ਚ ਹਾਜ਼ਰ ਹਾਂ।
ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਡਾਕਟਰ ਪੰਕਜਪ੍ਰੀਤ ਸਿੰਘ ਤੇ ਡਾਕਟਰ ਸੁਪ੍ਰੀਤ ਬਿੰਦਰਾ ਸਨ, ਜਿਨ੍ਹਾਂ ਵੱਲੋਂ ਅੱਜ ਰਾਜਪੁਰਾ ਦੇ ਵਿੱਚ ਪਹਿਲਾ ਮੁਫਤ ਫਿਜ਼ੀਓਥੈਰੇਪੀ ਕੈਂਪ ਹੈ ਜਿਹੜਾ ਲਗਾਇਆ ਗਿਆ, ਤੇ ਜਿਹੜੀ ਫਤਿਹਗੜ੍ਹ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਹੈ, ਉਹਦੇ ਸਹਿਯੋਗ ਦੇ ਨਾਲ ਇਸ ਕੈਂਪ ਦੀ ਸ਼ੁਰੂਆਤ ਹੋਈ ਹੈ। ਸੋ ਰਾਜਪੁਰਾ ਦੇ ਨਾਲ ਲੱਗਦੇ ਪਿੰਡਾਂ ਤੋਂ ਵੀ ਵੱਡੀ ਗਿਣਤੀ 'ਚ ਮਰੀਜ਼ ਨੇ ਜਿਹੜੇ ਇਸ ਕੈਂਪ ਦਾ ਲਾਹਾ ਲੈਣ ਦੇ ਲਈ ਪਹੁੰਚੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਨੀਲਮ ਰਾਣੀ।
ਹਾਂ, ਕਿੱਥੇ ਰਹਿੰਦੇ ਹੋ?
ਰਾਜਪੁਰਾ ਟਾਊਨ।
ਠੀਕ ਹੈ, ਕੈਂਪ ਜਿਹੜਾ ਲੱਗਿਆ ਅੱਜ ਫਿਜ਼ੀਓਥੈਰੇਪੀ ਦਾ, ਕਿੰਨਾ ਕੁ ਫਾਇਦਾ ਹੈ ਕੈਂਪ ਦਾ?
ਹਾਂਜੀ, ਬਹੁਤ ਫਾਇਦਾ ਹੈ ਕੈਂਪ ਦਾ ਜੀ।
ਹੂੰ
ਹਾਂਜੀ, ਜਿੱਥੇ ਡਾਕਟਰ ਦਵਾਈ ਵੀ ਫ੍ਰੀ ਦਿੰਦੇ ਆ, ਫਿਜ਼ੀਓਥੈਰੇਪੀ ਵੀ ਕਰਦੇ ਆ। ਬਾਕੀ ਸਾਰੇ ਆਏ ਹੋਏ ਹੈ, ਦੇਖ ਲਓ ਸਾਰੇ।
ਤੁਸੀਂ ਕੀ ਸਮੱਸਿਆ ਲੈ ਕੇ ਆਏ ਸੀ ਉਰੇ? ਕੀ
ਮੈਂ ਆਪਣੇ ਗੋਡਿਆਂ ਦੇ ਦਰਦ ਦੀ ਸਮੱਸਿਆ ਲੈ ਕੇ ਆਈ ਸੀ।
ਤੇ ਫਰਕ ਪਿਆ ਨਹੀਂ ਹੁਣ?
ਹਾਂਜੀ ਹਾਂਜੀ, ਹੁਣ ਕਰਾ ਰਹੇ ਸੀ ਹਲੇ।
ਹੂੰ ਠੀਕ ਹੈ, ਤੇ ਕੀ ਸਲਾਹ ਦਿੱਤੀ ਡਾਕਟਰ ਸਾਹਿਬ ਨੇ?
ਹਾਂਜੀ, ਕਰਾ ਰਹੇ। ਉਹ ਕਹਿੰਦੇ ਵੀ ਲਗਾਤਾਰ ਮਤਲਬ ਥੈਰੇਪੀ ਕਰਾਓ ਤਾਂ ਠੀਕ ਹੋ ਜਾਓਗੇ।
ਹੂੰ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਚੱਲ ਰਹੀ?
ਹਾਂਜੀ, ਬਾਕੀ ਮੈਨੂੰ ਤਾਂ ਹੋ ਗਿਆ ਅਠਾਰਾਂ ਸਾਲ ਹੋ ਗਏ ਜੀ।
ਠੀਕ ਹੈ, ਤੇ ਹੁਣ ਕੁਝ ਲੱਗਦਾ ਤੈਨੂੰ ਰਿਲੈਕਸ ਫੀਲ ਹੋਇਆ ਹੋਣਾ ਵੀ ਜੋ ਹਦਾਇਤਾਂ?
ਹਾਂਜੀ, ਅਠਾਰਾਂ। ਹਾਂ, ਹਾਂਜੀ ਹਾਂਜੀ, ਉਹ ਲੱਗ ਰਿਹਾ ਥੋੜ੍ਹਾ।
ਕੀ ਨਾਮ ਹੈ ਤੁਹਾਡਾ?
ਮੇਰਾ ਪਰਮਜੀਤ ਜੀ।
ਕਿੱਥੋਂ ਆਏ ਹੋ?
ਰਾਜਪੁਰੇ ਤੋਂ ਹੀ।
ਠੀਕ ਹੈ, ਜਿਹੜਾ ਅੱਜ ਕੈਂਪ ਲੱਗਿਆ ਹੈ ਇਹਦੇ ਵਿੱਚ ਆਏ ਹੋ, ਕਿੰਨਾ ਕੁ ਫਾਇਦਾ ਹੋਇਆ?
ਆਰਾਮ ਮਿਲ ਰਿਹਾ ਹੈ ਕਰਨ ਨਾਲ ਐਕਸਰਸਾਈਜ਼।
ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੇਰੇ ਗੋਡੇ 'ਚ ਦਰਦ ਸੀ।
ਦਰਦ ਕਦੋਂ ਤੋਂ ਹੋਣ ਲੱਗਿਆ?
ਕਾਫੀ ਦੇਰ ਦੀ ਹੈ।
ਠੀਕ ਹੈ, ਪਹਿਲਾਂ ਫਰਕ ਪਿਆ ਨਹੀਂ ਕਿਤੋਂ?
ਨਹੀਂ, ਥੋੜ੍ਹਾ ਬਹੁਤ ਪੈ ਜਾਂਦਾ ਸੀ, ਪਰ ਨਹੀਂ, ਐਕਸਰਸਾਈਜ਼ ਨਾਲ ਬੈਟਰ ਹੈ।
ਹੁਣ ਬਹੁਤ ਵਧੀਆ ਲੱਗਿਆ?
ਠੀਕ ਲੱਗਿਆ, ਠੀਕ ਲੱਗਿਆ।
ਠੀਕ ਹੈ, ਤੇ ਕੀ ਕੀ ਸਲਾਹ ਦਿੱਤੀ ਡਾਕਟਰ ਸਾਹਿਬ ਨੇ ਫਿਰ?
ਉਹਨਾਂ ਨੇ ਇਹੀ ਕਿਹਾ, ਐਕਸਰਸਾਈਜ਼ ਕਰੋ ਤੁਸੀਂ।
ਕਰੋਗੇ ਐਕਸਰਸਾਈਜ਼?
ਹਾਂ, ਐਕਸਰਸਾਈਜ਼ ਕਰੋ, ਅਸੀਂ ਤੁਹਾਡੀ ਕਰਵਾਉਂਦੇ ਹਾਂ, ਇਹ ਕਰਕੇ ਫਿਰ ਘਰ ਜਾ ਕੇ ਕਰਨਾ ਤੁਸੀਂ।
ਕਰੋਗੇ ਐਕਸਰਸਾਈਜ਼?
ਇੱਕ ਮਿੰਟ, ਜਦੋਂ ਮੈਂ ਕਹਾਂ। ਹਾਂਜੀ, ਕੀ ਨਾਮ ਹੈ ਮੈਮ?
ਇਹ ਰਣਜੀਤ ਕੌਰ।
ਕਿੱਥੋਂ ਆਏ ਹੋ?
ਅਸੀਂ ਰਾਜਪੁਰੇ ਤੋਂ।
ਰਾਜਪੁਰ। ਜਿਹੜਾ ਅੱਜ ਤੁਹਾਡੇ ਫਿਜ਼ੀਓਥੈਰੇਪੀ ਦਾ ਕੈਂਪ ਲੱਗਿਆ, ਤੁਸੀਂ ਚੈੱਕਅਪ ਕਰਾਉਣ ਆਏ ਹੋ, ਕੀ ਤੁਹਾਨੂੰ ਪਹਿਲਾਂ ਅਹ, ਹੈਗਾ ਸੀਗਾ ਕਿ ਕਾਹਦਾ ਇਲਾਜ ਕਰਾਉਣ ਆਏ, ਕਿਹੜੇ ਡਾਕਟਰ?
ਹਾਂਜੀ। ਹਾਂਜੀ। ਸਰ ਹਾਂਜੀ ਸਰ, ਮੈਨੂੰ ਨਾ ਸਰਵਾਈਕਲ ਦੀ ਦਿੱਕਤ ਬਹੁਤ ਜ਼ਿਆਦਾ ਸੀ ਦਸ ਸਾਲ ਤੋਂ, ਅਤੇ ਹੁਣ ਅਸੀਂ ਇੱਥੇ ਕੈਂਪ ਲੱਗਾ ਅਤੇ ਅਸੀਂ ਆਏ ਹਾਂ।
ਹੂੰ
ਇਹ ਸੁਪ੍ਰੀਤ ਮੈਡਮ ਨੇ ਜਿਹੜਾ ਨੇ ਉਹਨਾਂ ਨੇ ਸਾਨੂੰ ਮੇਰਾ ਬਹੁਤ ਵਧੀਆ ਟਰੀਟਮੈਂਟ ਦਿੱਤਾ ਹੈ।
ਹੂੰ
ਮੇਰੇ ਬਹੁਤ ਪੇਨ ਸੀ ਗਲਾ ਵੀ ਗਰਦਨ ਇੱਧਰ ਉੱਧਰ ਬਿਲਕੁਲ ਨਹੀਂ ਸੀ ਜਾਂਦੀ, ਅਤੇ ਹੁਣ ਅੱਸੀ ਪਰਸੈਂਟ ਮੈਨੂੰ ਫਰਕ ਪੈ ਗਿਆ।
ਹੂੰ ਪਹਿਲਾਂ ਕਿੱਥੇ ਕਿੱਥੇ ਤੁਸੀਂ ਇਲਾਜ ਕਰਵਾਇਆ ਜੀ ਤੋਂ ਤੁਹਾਨੂੰ ਲੱਗਦਾ ਸੀ ਵੀ ਫਰਕ ਨਹੀਂ ਪਿਆ, ਤਾਂ ਫਿਰ ਤੁਸੀਂ ਡਾਕਟਰ ਸਾਹਿਬ ਤੱਕ ਪਹੁੰਚ ਕੀਤੀ ਤੇ ਅੱਜ ਕੈਂਪ ਵੀ ਇਸੇ ਚੀਜ਼ ਦਾ ਲਾਇਆ ਗਿਆ, ਕਿੰਨਾ ਕੁ ਫਾਇਦਾ ਹੋਊਗਾ ਤੁਹਾਨੂੰ?
ਹਾਂਜੀ, ਬਹੁਤ ਫਾਇਦਾ ਸਰ ਮੈਨੂੰ। ਮੈਂ ਬਹੁਤ ਜ਼ਿਆਦਾ ਕਰਵਾਈਆਂ ਥੈਰੇਪੀਆਂ, ਪਰ ਮੈਨੂੰ ਫਰਕ ਨਹੀਂ ਪਿਆ, ਵੀ ਹੁਣ ਬਹੁਤ ਆਰਾਮ ਹੈ।
ਹੂੰ ਕੋਈ ਪਰਹੇਜ਼?
ਇੰਨਾ ਜਲਦੀ ਆਰਾਮ ਤਾਂ ਕਿਧਰੇ ਵੀ ਨਹੀਂ ਆਇਆ ਜਿੰਨਾ ਜਲਦੀ ਹੁਣ ਮੈਨੂੰ ਫਰਕ ਪਿਆ।
ਤੇ ਆਉਣ ਵਾਲੇ ਸਮੇਂ 'ਚ ਕਿੱਦਾਂ ਦੇ ਮਤਲਬ ਜਿਹੜੇ ਪਰਹੇਜ਼ ਆ ਡਾਕਟਰ ਸਾਹਿਬ ਨੇ ਦੱਸੇ ਤੁਹਾਨੂੰ ਵੀ ਉਹ ਕਰਨੇ ਪੈਣੇ ਆ?
ਵੀ ਸਰ ਨੇ ਇਹਨਾਂ ਨੇ ਇਹ ਮੈਮ ਨੇ ਇਹੀ ਕਿਹਾ ਵੀ ਤੁਸੀਂ ਐਕਸਰਸਾਈਜ਼ ਰੱਖੋ ਆਪਣੀ, ਫਿਜ਼ੀਓਥੈਰੇਪੀ ਦੇ ਨਾਲ ਰਹੋ, ਵੀ ਆਪਣਾ ਕਰਵਾਓ ਅਤੇ ਠੀਕ ਹੋ ਜਾਓਗੇ।
ਹੂੰ ਇਹ ਕੈਂਪ ਦੇ ਵਿੱਚ ਮੈਡਮ ਪਹੁੰਚੇ, ਕੈਂਪ ਦਾ ਲਾਹਾ ਲੋਕਾਂ ਨੂੰ ਲੈਣਾ ਚਾਹੀਦਾ ਹੈ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ, ਬਹੁਤ।
ਹੂੰ
ਇਹ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ।
ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ, ਜੇ ਤੁਹਾਡਾ ਦਰਦ ਸੈੱਟ ਹੋ ਗਿਆ ਤਾਂ ਸਮਝਦੇ ਹੋ ਵੀ ਰੱਬ ਦਾ ਰੂਪ?
ਬਹੁਤ ਜ਼ਿਆਦਾ। ਮੈਂ ਤਾਂ ਬਹੁਤ ਦੁਆਵਾਂ ਦੇ ਰਹੀ ਹਾਂ ਦਿਲ ਤੋਂ।
ਠੀਕ ਹੈ ਜੀ।
Thank you ma'am.
Thank you.
ਹਾਂ, ਡਾਕਟਰ ਪੰਕਜਪ੍ਰੀਤ ਅਤੇ ਸੁਪ੍ਰੀਤ ਅ, ਬਿੰਦਰਾ ਦਾ ਕਹਿਣਾ ਹੈ ਕਿ ਜਿਹੜਾ ਜੋੜਾਂ ਦਾ ਦਰਦ ਜਾਂ ਸਰਵਾਈਕਲ ਦੀ ਸਮੱਸਿਆ, ਉਸ ਤੋਂ ਤੁਹਾਨੂੰ ਨਿਜਾਤ ਮਿਲ ਸਕਦੀ ਹੈ ਜੇਕਰ ਤੁਸੀਂ ਸਮੇਂ ਟਾਈਮ ਆ ਜਿਹੜਾ ਡਾਕਟਰ ਕੋਲ ਪਹੁੰਚ ਜਾਵੋ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬੱਚੇ ਨੇ ਉਹ ਮੋਬਾਈਲ ਤੋਂ ਦੂਰ ਰਹਿਣ, ਤੇ ਨਾਲ ਹੀ ਮਾਂ ਪਿਓ ਨੂੰ ਵੀ ਉਹਨਾਂ ਨੇ ਸਲਾਹ ਦਿੱਤੀ ਹੈ ਕਿ ਜੇਕਰ ਆਪਣੇ ਅ, ਜੋੜਾਂ ਤੇ ਸਰਵਾਈਕਲ ਤੋਂ ਨਿਜਾਤ ਪਾਉਣੀ ਆ ਤਾਂ ਕਸਰਤ ਕਰੋ ਤੇ ਨਾਲ ਹੀ ਫਿਜ਼ੀਓਥੈਰੇਪੀ ਅ, ਬਹੁਤ ਜ਼ਰੂਰੀ ਆ। ਸੋ ਕੈਮਰਾ ਪਰਸਨ ਹਰਿੰਦਰ ਬਲ ਦੇ ਨਾਲ ਤੇਜਿੰਦਰ ਚੰਦੀ, the unmute, Rajpura.